ਦੇਖ ਸਕਦੇ ਹੋ ਭਾਜੀ, ਕੀ ਗੱਲ ਕੀ ਵੱਡੇ ਭਾਜੀ, ਦੱਸਿਓ ਮਾੜਾ ਜਿਹਾ।
ਭਾਜੀ, ਗੱਲ
ਇੱਕ ਪਾਸੇ ਪੁਲਿਸ ਕਮਿਸ਼ਨਰ ਹੈ ਭਾਜੀ, ਕੀ ਨਾਮ ਕੀ ਤੁਹਾਡਾ?
ਆ ਰਹੇ ਸੀਗੇ। ਮੇਰਾ ਨਾਮ ਸਰ ਸ਼ਾਹ ਆ, ਮੈਂ ਗਾਉਂਦਾ ਹਾਂ ਥੋੜਾ ਬਹੁਤਾ ਸਰ।
ਥੋੜਾ ਉੱਚੀ ਬੋਲੋ।
ਸਰ, ਮੈਂ ਗਾਉਂਦਾ ਹਾਂ ਤੇ ਮਤਲਬ ਮੈਨੂੰ ਨਾ ਥ੍ਰੈਟ ਆ ਰਹੇ ਸੀ, ਕਾਫੀ ਟਾਈਮ ਤੋਂ ਆ ਰਹੇ ਸੀਗੇ ਤੇ ਕੱਲ ਰਾਤੀ ਮੈਂ ਚੰਡੀਗੜ੍ਹ ਗਿਆ ਹੋਇਆ ਸੀਗਾ।
ਅੱਛਾ, ਕੱਲ ਚੰਡੀਗੜ੍ਹ ਗਏ ਸੀ?
ਮੈਂ ਕੱਲ ਚੰਡੀਗੜ੍ਹ ਗਿਆ ਹੋਇਆ ਸੀ, ਅੱਜ ਮੈਂ ਰੀਸੈਂਟਲੀ ਸ਼ਾਮੀ ਆਇਆ ਮੈਂ ਘਰੇ। ਜਦੋਂ ਮੈਂ ਸ਼ਾਮੀ ਘਰੇ ਆਇਆ ਤੇ ਮੈਨੂੰ ਮੰਮੀ ਉਹਨਾਂ ਨੇ ਦੱਸਿਆ, ਮਤਲਬ ਮੰਮੀ ਹੁਣੀ ਤੁਹਾਨੂੰ ਪਤਾ ਨਹੀਂ ਉਹ ਚੀਜ਼ ਕਰ ਸਕਦੇ ਹਨਾ। ਉਹਨਾਂ ਨੇ ਜਦੋਂ ਮੈਨੂੰ ਦੱਸਿਆ, ਰੋਣ ਲੱਗ ਗਏ ਵੀ ਇੱਦਾਂ ਕਰਕੇ ਗੱਲ ਹੋਈ ਆ ਰਾਤੀ 12:30 ਤੋਂ ਬਾਅਦ, ਜਿਹੜੀ ਇੱਥੇ ਸਾਡੇ ਸੀਗਾ ਨੇੜੇ ਵਿਆਹ, ਉਹਦਾ ਕਰਕੇ ਪਤਾ ਨਹੀਂ ਲੱਗਾ। ਫਿਰ ਰਾਤੀ ਜਦੋਂ ਫਾਇਰਿੰਗ ਹੋਈ ਆ ਤੇ ਉਦੋਂ ਮਤਲਬ ਮੰਮੀ
ਜਿਹੜੀਆਂ ਤੁਹਾਨੂੰ ਥ੍ਰੈਟ ਕਾਲਾਂ ਆਉਂਦੀਆਂ, ਉਹ ਕੀ ਕੀ ਸੁਣਾਓਗੇ ਜਿਹੜੀਆਂ ਥ੍ਰੈਟ ਕਾਲਾਂ ਆਉਂਦੀਆਂ ਉਹਦੀ ਰਿਕਾਰਡ?
ਥ੍ਰੈਟ ਕਾਲਾਂ ਵੀ ਆਉਂਦੀਆਂ ਮੈਨੂੰ।
ਅੱਛਾ, ਕੱਲ ਜਦੋਂ ਫਾਇਰਿੰਗ ਹੋਈ ਰਾਤੀ, ਉਸ ਤੋਂ ਬਾਅਦ?
ਉਸ ਤੋਂ ਬਾਅਦ ਵੀ ਮੈਨੂੰ ਕਾਲਸ ਆਈਆਂ, ਉਸ ਤੋਂ ਬਾਅਦ ਵੀ।
ਅੱਛਾ, ਫਾਇਰਿੰਗ ਹੋਣ ਤੋਂ ਬਾਅਦ ਵੀ ਆਈਆਂ?
ਮੈਨੂੰ ਬਾਹਰਲੇ ਨੰਬਰ ਤੋਂ ਆਈਆਂ, ਮੈਂ ਕੋਈ ਨਾ ਜ਼ਰੂਰ ਇੱਕ
ਸੁਣਾਈ।
ਕਹਿੰਦੇ ਕੀ ਹੈ ਤੁਹਾਨੂੰ, ਕੀ ਕਹਿ ਕੀ ਰਹੇ ਆ?
ਮਤਲਬ ਮੈਨੂੰ ਕਹਿ ਰਹੇ ਆ ਕਿ ਆ
ਗੱਲ ਕਰਨੀ ਹੈ ਬੰਦੇ ਤਰ੍ਹਾਂ ਕਰ ਲੈ, ਜੇ ਨਹੀਂ ਕਰਨੀ ਮੇਰਾ ਵੀਰ ਨਾ ਕਰ, ਮੈਂ ਰੋਡ ਤੇ ਫੇਰ ਮਾਰਾਂਗਾ, ਠੀਕ ਹੈ?
ਨਹੀਂ, ਕਹਿ ਕੀ ਰਹੇ ਆ, ਮਾੜਾ ਦੱਸਿਓ।
ਮਤਲਬ ਕਹਿ ਰਹੇ ਆ ਕਿ ਮੇਰੀ ਗੱਲ ਸੁਣ, ਮਤਲਬ ਕੋਈ ਗੈਂਗਸਟਰ ਸੀਗਾ, ਉਹਦਾ ਵੱਡੇ ਦਾ ਬਾਹਰੋਂ ਫੋਨ ਆਇਆ ਕਿਸੇ ਦਾ ਵੀ ਮੇਰੀ ਗੱਲ ਸੁਣ, ਵੀ ਜੇ ਨਹੀਂ ਸੁਣਨੀ ਆ ਤੇ ਤੇਰੇ ਫਾਇਰਿੰਗ ਕਰਾਂਗੇ। ਤੇ ਉਹਨਾਂ ਨੇ ਉਹੀ ਮੈਨੂੰ ਵਾਰਨਿੰਗ ਦਿੱਤੀ ਆ ਵੀ ਸਾਨੂੰ ਗਾਣੇ
ਅੱਛਾ, ਤੁਹਾਨੂੰ ਜਦੋਂ ਗੱਲ ਕਹੀ ਤਾਂ ਫਿਰ ਫਾਇਰਿੰਗ ਹੋ ਗਈ ਆ?
ਹਾਂਜੀ, ਸਾਡੇ ਨਾਲ ਕੰਮ ਕਰ।
ਉੱਥੇ
ਤੁਹਾਨੂੰ ਕੀ ਕਹਿ ਰਹੇ, ਸਾਨੂੰ ਗਾਣੇ ਦੇ, ਸਾਡੇ ਬਾਰੇ ਅੱਛਾ ਜੀ।
ਹਾਂਜੀ, ਕੰਮ ਕਰ।
ਤੁਸੀਂ ਅੱਗੇ ਕਿਹਦੇ ਨਾਲ ਕੰਮ ਕਰਦੇ ਹੋ?
ਕੌਣ ਨੇ?
ਸਰ, ਉਹੀ ਕੰਪਨੀ ਸੀਗੀ ਮੇਰੀ ਹੈ ਨਾ ਪਹਿਲਾਂ, ਜਿਨ੍ਹਾਂ ਨਾਲ ਮੈਂ ਸਾਈਨ ਸੀਗਾ ਹੋਇਆ, ਠੀਕ ਆ ਸਰ।
ਨਾਮ ਕੀ ਦੱਸਿਆ?
ਮੇਰਾ 70 ਲੱਖ ਰੁਪਈਆ ਇਹਨਾਂ ਨੇ ਖਰਾਬ ਕੀਤਾ ਸਾਰਾ। ਮੈਨੂੰ ਕੋਈ ਉਹਦੇ ਵਿੱਚੋਂ ਹਿਸਾਬ ਨਹੀਂ ਮਿਲਿਆ, ਕੋਈ ਕੁਛ ਨਹੀਂ ਮਿਲਿਆ ਮੈਨੂੰ ਉਹਦੇ ਵਿੱਚੋਂ ਸਰ?
ਕਿਹੜੀ ਕੰਪਨੀ?
ਇਹ ਸਰ ਜੱਟ ਐਂਟਰਟੇਨਮੈਂਟ ਆ। ਇਹਨਾਂ ਨੇ ਪਹਿਲਾਂ ਸਿੱਧੂ ਮੂਸੇ ਵਾਲੇ ਦੇ ਸ਼ੋਅ ਕਰਵਾਏ ਸੀਗੇ ਬਰਾਊਨ ਬੋਇਜ਼ ਬਾਹਰ, ਤੇ ਉਹਦੇ ਤੋਂ ਬਾਅਦ ਇਹੀ ਉਹ ਬੰਦੇ ਆ ਸੇਮ। ਮੈਨੂੰ ਨਹੀਂ ਸੀ ਪਤਾ ਵੀ ਇਹਨਾਂ ਦੇ ਪਿੱਛੇ ਏਡੇ ਏਡੇ ਗੈਂਗਸਟਰ ਆ। ਹੁਣ ਸਰ ਮੈਨੂੰ ਡੇਲੀ ਫੋਨ ਆਉਂਦੇ ਆ, ਮਤਲਬ ਧਮਕੀਆਂ ਦਿੰਦੇ ਆ ਵੀ ਸਾਨੂੰ ਦੱਸ, ਨਹੀਂ ਤਾਂ ਤੇਰਾ ਏਦਾਂ।
ਤੁਹਾਨੂੰ ਤਾਂ ਨਹੀਂ ਕਿ ਤੁਹਾਡੀ ਆਵਾਜ਼ ਸਿੱਧੂ ਮੂਸੇ ਵਰਗੀ ਆ?
ਨਹੀਂ, ਗੱਲ ਉਹ ਨਹੀਂ ਹੈਗੀ, ਮਤਲਬ ਇਹੀ ਆ, ਕਹਿੰਦੇ ਕੰਮ ਕਰ ਸਾਡੇ ਨਾਲ ਬਸ।
ਅੱਛਾ।
ਕੀ ਦੇਖਦੇ ਆ, ਮਿਹਨਤ ਕਰਨੀ ਇੰਨੀ ਭਾਰੀ ਪੈਂਦੀ ਪਈ ਅੱਜ ਦੇ ਸਮੇਂ ਜਲੰਧਰ ਸ਼ਹਿਰ?
ਸਰ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਡਿਫਿਕਲਟ ਅੱਜ ਕੱਲ੍ਹ, ਕੋਈ ਵੀ ਚੀਜ਼ ਆਸਾਨ ਨਹੀਂ ਹੈਗੀ ਕੋਈ।
ਕਿੰਨੇ ਕੁ ਫਾਇਰਿੰਗ ਹੋਏ ਆ ਭਾਜੀ ਘਰ ਦੇ ਵਿੱਚ?
ਸਰ, ਆਹ ਸਾਰੀਆਂ ਇੱਧਰ ਲੱਗੀਆਂ ਹੋਈਆਂ ਆ, ਇੱਧਰ ਮੈਂ ਤੁਹਾਨੂੰ ਦਿਖਾ ਦਿੰਦਾ ਸਰ।
ਤੁਸੀਂ ਦੇਖ ਸਕਦੇ ਜਲੰਧਰ ਸ਼ਹਿਰ ਦੇ ਹਾਲਾਤ, ਘਰ ਦੇ ਅੰਦਰ ਗੋਲੀਆਂ ਚੱਲ ਪਈਆਂ ਜੀ, ਗੋਲੀਆਂ। ਇੰਨੇ ਕੁ ਹਾਲਾਤ ਮਾੜੇ ਹੋ ਚੁੱਕੇ ਜਲੰਧਰ ਸ਼ਹਿਰ ਦੀ ਪੁਲਿਸ ਨੇ।
ਉਹਦੇ ਘਰੇ ਜਿਹੜੇ ਸ਼ਾਹ ਉਸ ਦਾ ਨਾਮ, ਘਰੇ ਗੋਲੀਆਂ ਚੱਲੀਆਂ ਸੀ ਤੇ ਮੁੜ ਕੇ ਟੱਪ ਤੇ ਗੋਲੀ ਵੱਜੀ ਵੀ ਤੇ ਟੱਪ ਵੀ ਜਿਹੜਾ।
ਭਾਈ, ਕਿੰਨੇ ਕੁ ਦਾ ਟਾਈਮ ਸੀ ਵੱਡੇ ਭਾਈ?
12:30 ਤੋਂ ਬਾਅਦ
ਦੇ ਨਿਸ਼ਾਨ ਨੇ ਜੀ।
ਅੱਛਾ ਜੀ, 12:30 ਵਜੇ ਤੋਂ ਬਾਅਦ।
ਟੋਟਲ ਕਿੰਨੇ ਕੁ ਫਾਇਰਿੰਗ ਹੋਈ ਸੀ, ਦੱਸਿਓ?
ਸਰ, ਮੈਂ ਚੰਡੀਗੜ੍ਹ ਕੈਮਰੇ ਬਾਹਰ ਲੱਗੇ ਹੋਏ, ਉੱਥੋਂ ਸੀਸੀਟੀਵੀ ਨਿਕਲ ਜਾਣੇ ਆ, ਕਿਉਂਕਿ ਬਾਹਰ ਲੱਗੇ ਹੋਏ ਆ ਉਹਨਾਂ ਦੇ, ਸਾਡੇ ਗਵਾਂਢੀਆਂ ਦੇ, ਉੱਥੋਂ ਨਿਕਲ ਜਾਣੀ ਆ ਸੀਸੀਟੀਵੀ ਸਰ।
ਕੈਮਰੇ ਲੱਗੇ ਆ?
ਮਾਤਾ ਜੀ ਕਿੱਥੇ ਨੇ? ਉਦੋਂ ਸੀਗੇ ਮਾਤਾ ਜੀ, ਹੈਗੇ ਹੁਣ?
ਮਾਤਾ ਜੀ ਹੁਣੀ ਘਰੇ ਆ, ਉਹਨਾਂ ਨੂੰ ਗੱਲ ਨਹੀਂ ਕਰਨੀ ਆਉਂਦੀ ਸਰ, ਪਲੀਜ਼।
ਅੱਛਾ, ਠੀਕ ਹੈ।
ਹਾਂ, ਤੁਸੀਂ ਦੇਖ ਸਕਦੇ ਹੋ
ਤੁਹਾਨੂੰ ਕੀ ਥ੍ਰੈਟ ਕਾਲ ਕੀ ਆ ਰਹੀ ਹੈ, ਕਿਹਦੇ ਕਿਹਦੇ ਨਾਮ
ਹਾਂਜੀ ਚਵਲ ਲਾਲ ਜੀ, ਤੁਸੀਂ ਆਪ ਦੇਖੀ ਹੈ ਗੋਲੀ ਚੱਲੀ?
ਨਹੀਂ, ਦੇਖੀ ਨਹੀਂ, ਮਤਲਬ ਬਾਜ ਆਈ ਹੈ 12:30 ਵਜੇ।
ਅੱਛਾ, 12:30 ਕੱਲ ਰਾਤ ਦੇ ਗਿਆ ਸਵੇਰ ਦੇ?
ਹਾਂਜੀ।
ਅੱਜ ਸਵੇਰ ਦੇ 12:30 ਵਜੇ?
ਰਾਤ ਦੀ, ਰਾਤ ਦੀ।
ਰਾਤ ਮਤਲਬ ਕੱਲ ਰਾਤ ਦੀ ਆਵਾਜ਼ ਆਈ, ਤੁਸੀਂ ਪੁਲਿਸ ਨੂੰ ਸੂਚਨਾ ਕਦੋਂ ਦਿੱਤੀ ਹੈ?
ਅਸੀਂ ਦੇਖਿਆ ਹੋਣੇ ਆ ਮੈਂ ਰੋਂਦ।
ਨਹੀਂ ਨਹੀਂ, ਤੁਸੀਂ ਕਹਿ ਰਹੇ ਹੋ ਰਾਤ ਦੀ ਆਵਾਜ਼ ਆਈ ਹੈ।
ਨਹੀਂ, ਬਾਜ ਤਾਂ ਅਸੀਂ ਤਾਂ ਪਟਾਕਿਆਂ ਦੀ ਆ ਜੀ।
ਅੱਛਾ ਜੀ।
ਤੇ ਹੁਣ ਪਤਾ ਤਾਂ
ਘਰ ਤੇ ਹੋਇਆ ਹਮਲਾ, ਘਰ ਦੇ ਦਰਵਾਜ਼ੇ ਤੇ?
ਹਾਂਜੀ ਹਾਂਜੀ, ਦਰਵਾਜ਼ੇ।
ਦਿਖਾ ਸਕਦੇ ਹੋ ਕਿੱਥੇ?
ਨਹੀਂ, ਆਪਾਂ ਨੂੰ ਕੀ ਲੱਗਾ ਕਿ ਪਟਾਕੇ ਦੀ ਆਵਾਜ਼ ਆਈ ਆ?
ਅਸੀਂ ਤਾਂ ਪਟਾਕੇ ਦੀ ਆਵਾਜ਼।
ਕਿੰਨੇ ਕੁ ਵਿਅਕਤੀ, ਤੁਹਾਨੂੰ ਕੀ ਲੱਗਦਾ ਕਿੰਨੇ ਕੁ ਵਿਅਕਤੀ ਆਏ ਤੁਹਾਡੇ ਘਰ?
ਸਾਡੇ ਘਰ ਉਦੋਂ ਕੋਈ ਨਹੀਂ ਆਇਆ, ਅਸੀਂ ਤਾਂ ਰੋਂਦ ਦੇਖਿਆ।
ਕੋਈ ਰੰਜਿਸ਼ ਹੈ ਕਿਸੇ ਦੇ ਨਾਲ?
ਹਾਂਜੀ, ਰੰਜਿਸ਼ ਉਹ ਜਿਹੜਾ ਮੁੰਡਾ ਉੱਥੋਂ ਧਮਕੀਆਂ ਦਿੰਦੇ ਉਹਨਾਂ ਨਾਲ।
ਕਿਹਨਾਂ ਨਾਲ?
ਉਹ ਪਤਾ ਨਹੀਂ ਕਿੱਥੇ ਦੇ ਆ ਜੀ ਇਹ।
ਤੁਸੀਂ ਦੇਖ ਸਕਦੇ ਬੂਟਾ ਪਿੰਡ ਦੇ ਅੰਦਰ ਗੋਲੀਆਂ ਚੱਲ ਪਈ ਆ, ਦੇਖ ਸਕਦੇ ਹੋ ਗੋਲੀਆਂ ਦਾ।
ਪ੍ਰਸ਼ਾਸਨ ਹੈ ਜਿਹੜਾ
ਪ੍ਰਸ਼ਾਸਨ ਮੌਕੇ ਤੇ ਪਹੁੰਚ ਚੁੱਕਾ। ਲਗਾਤਾਰ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਪਿੰਡ ਦੀਆਂ, ਲਾਈਵ ਤਸਵੀਰਾਂ ਜਿਹੜੇ ਕਿ ਦਿਖਾਇਆ ਜਾ ਰਿਹਾ
ਗੋਲੀਆਂ ਦੇ ਨਿਸ਼ਾਨ ਜਿਹੜੇ ਇਹਨਾਂ ਵੱਲੋਂ ਦਿਖਾਏ ਜਾ ਰਹੇ ਨੇ, ਤਿੰਨ ਗੋਲੀਆਂ ਦੱਸਿਆ ਕਿ
ਸੋ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਦੱਸਿਆ ਜਾ ਰਹੀਆਂ ਕਿ ਤਿੰਨ ਰੌਂਦ ਫਾਇਰ ਜਿਹੜੇ ਦੱਸ ਰਹੇ ਕਿ ਪਰਿਵਾਰਕ ਮੈਂਬਰ ਹੋਏ ਆ।
ਤਸਵੀਰਾਂ
ਸੋ ਲਗਾਤਾਰ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਕਿ ਨਹੀਂ, ਰਾਤ ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ ਸੀਗਾ ਜੀ?
ਸਰ, ਰਾਤ ਇਹਨਾਂ ਨੂੰ ਪਤਾ, ਬਾਜ ਸੁਣੀ ਇਹਨਾਂ ਨੂੰ, ਇਹਨਾਂ ਨੂੰ ਲੱਗਾ ਬਾਹਰ ਪਟਾਕੇ ਚੱਲਦੇ ਪਏ,
ਵਿਆਹ ਦੇ ਪਟਾਕੇ ਚੱਲਦੇ ਪਏ।
ਅੱਛਾ, ਵਿਆਹ ਸੀ ਕੋਲ?
ਹਾਂਜੀ, ਵਿਆਹ ਲਾਗੇ ਵਿਆਹ ਦੇ
ਸਮਝੇ ਕਿ ਵਿਆਹ ਦੇ
ਉਹਨਾਂ ਕਰਕੇ ਪਟਾਕੇ ਚੱਲਦੇ ਪਏ ਸੀ ਇਹਨਾਂ ਨੂੰ ਲੱਗਾ।
ਤੁਹਾਡਾ ਕੀ ਨਾਮ ਹੈ ਬ੍ਰਦਰ?
ਸਰ, ਮੇਰਾ ਨਾਮ ਸ਼ਾਹ ਹੈ।
ਸ਼ਾਹ ਆ ਜਿਹੜਾ।
ਸ਼ਾਇਦ ਤੁਸੀਂ ਗਾਉਂਦੇ ਹੋ?
ਹਾਂਜੀ।
ਹਾਂਜੀ।
ਤੁਹਾਡੀ ਕਿਸੇ ਨਾਲ ਕੋਈ ਰੰਜਿਸ਼ ਹੈ?
ਸਰ, ਮੇਰੀ ਰੰਜਿਸ਼ ਕਿਸੇ ਨਾਲ ਕੋਈ ਨਹੀਂ ਹੈਗੀ ਸਰ।
ਹਾਂਜੀ।
ਮੇਰੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈਗੀ ਸਰ। ਮੈਂ ਇੱਕ ਕੰਪਨੀ ਨਾਲ ਕੰਮ ਕਰਦਾ ਸੀਗਾ, ਠੀਕ ਆ, ਤੇ ਉਹਨਾਂ ਨੇ ਮੇਰੇ ਪੈਸੇ ਖਾ ਲਏ ਆ, ਉਹਨਾਂ ਨੇ ਮੈਨੂੰ ਪੈਸੇ ਨਹੀਂ ਦਿੱਤੇ। ਜਦੋਂ ਮੈਂ ਆਪਦੇ ਘਰ ਵਾਪਸ ਆਇਆ, ਮੈਂ ਨਾ ਕਰਤੂਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ।
ਨਹੀਂ, ਕਿਸੇ ਦੇ ਪ੍ਰੋਗਰਾਮ ਲਾਇਆ ਤੁਸੀਂ?
ਪ੍ਰੋਗਰਾਮ ਨਹੀਂ, ਲਾਈਕ ਮੈਂ ਕੰਪਨੀ ਨਾਲ ਕਿਸੇ ਨਾਲ ਸਾਈਨ ਸੀਗਾ।
ਅੱਛਾ ਜੀ।
5 ਸਾਲ ਲਈ ਉਹਨਾਂ ਨੇ ਮੈਨੂੰ ਸਾਈਨ ਕੀਤਾ ਸੀਗਾ। ਮੈਨੂੰ ਪੂਰਾ ਸਾਲ ਖਰਾਬ ਕੀਤਾ, ਮੈਨੂੰ 70 ਲੱਖ ਰੁਪਏ ਦਾ ਕੋਈ ਹਿਸਾਬ ਨਹੀਂ ਦਿੱਤਾ, ਮੇਰੇ ਪੈਸੇ ਕਿੱਥੇ ਗਏ ਆ ਕਿੱਥੇ ਨਹੀਂ, ਜਦ ਕਿ ਮੈਂ ਚਾਰ ਗਾਣੇ ਦਿੱਤੇ ਸੀ।
ਮਤਲਬ ਤੁਸੀਂ ਬਾਉਂਡ ਸੀ ਕਿਸੇ ਕੰਪਨੀ ਨਾਲ?
ਮੇਰਾ YouTube ਉੱਤੇ ਸਾਰਾ ਰਿਕਾਰਡ ਪਿਆ ਹੋਇਆ ਆ। ਮਤਲਬ ਇਹਨਾਂ ਨੇ ਮੇਰਾ YouTube channel ਵੀ ਉਡਾਇਆ ਸੀਗਾ, ਉਹਦੇ ਤੇ ਗੰਦੀਆਂ ਗੰਦੀਆਂ ਗਾਲਾਂ ਲਿਖ ਕੇ ਪਾਈਆਂ ਸੀਗੀਆਂ। ਮੇਰੇ ਕੋਲ ਫੋਨ ਦੇ ਵਿੱਚ ਰਿਕਾਰਡਿੰਗ।
ਜਿਨ੍ਹਾਂ ਤੇ ਇਲਜ਼ਾਮ ਲਗਾ ਰਹੇ, ਕੌਣ ਵਿਅਕਤੀ ਨੇ ਉਹ?
ਇਹ ਸਰ ਬਾਹਰ ਆ, ਅਮਰੀਕਾ ਦੇ ਵਿੱਚ ਆ ਸਾਰੀ ਟੀਮ ਉਹਨਾਂ ਦਾ, ਇੱਕ ਭਰਾ ਇੱਥੇ ਆ ਸ਼ਾਹਕੋਟ ਸ਼ਰਨ।
ਅੱਛਾ ਜੀ, ਤੇ ਤੁਹਾਨੂੰ ਕੀ ਲੱਗਦਾ ਉਹਨਾਂ ਨੇ ਚਲਾਈਆਂ?
ਹਾਂਜੀ ਸਰ, ਉਹਨਾਂ ਨੇ ਸਰ ਫੋਨ
ਪਰ ਕਿਤੇ ਨਾ ਕਿਤੇ ਤੁਸੀਂ ਪੁਲਿਸ ਨੂੰ ਰਾਤ ਕਿਉਂ ਨਹੀਂ ਸੂਚਨਾ ਦਿੱਤੀ ਜੇ ਰਾਤ ਤੁਹਾਡੇ ਆਵਾਜ਼ ਆਈ ਜਾਂ ਕੁਝ ਵੀ ਇੱਦਾਂ ਦੀ?
ਸਰ, ਮੈਂ ਚੰਡੀਗੜ੍ਹ ਸੀਗਾ ਸਰ।
ਚੰਡੀਗੜ੍ਹ।
ਨਹੀਂ, ਤੁਹਾਡੀ ਫੈਮਿਲੀ ਤਾਂ ਇੱਥੇ ਸੀਗੀ।
ਫੈਮਿਲੀ ਹੁਣ ਸਾਨੂੰ ਪਤਾ ਨਹੀਂ ਸੀਗਾ, ਵਿਆਹ ਸੀਗਾ, ਅਸੀਂ ਕਿਹਾ ਪਟਾਕੇ ਉੱਦਾਂ ਹੀ ਚੱਲਦੇ ਆ।
ਜਦੋਂ ਸਵੇਰੇ ਪਾਪਾ ਨੇ ਉੱਠ ਕੇ ਦੇਖਿਆ
ਉਹ ਤਾਂ ਹੁਣ ਮੈਂ ਦੇਖਿਆ ਤੇ ਸ਼ਾਮੀ ਪਈ, ਮੈਂ ਕਿਹਾ ਵਿੱਚੋਂ ਆ ਇੰਨੀ ਮੋਟੀ ਗੋਲੀ ਨਿਕਲੀ ਆ।
ਤੇ ਤੁਸੀਂ ਆਪਣੇ ਬੱਚਿਆਂ ਨੂੰ ਦੱਸਿਆ ਨਹੀਂ ਗੱਲ?
ਮੈਂ ਹੁਣ ਦੱਸਿਆ।
ਖੋਲ ਵਗੈਰਾ ਕੋਈ ਬਰਾਮਦ ਹੋਇਆ ਭਾਈ?
ਹਾਂਜੀ।
ਖੋਲ ਵਗੈਰਾ ਕੋਈ ਮਿਲਿਆ?
ਹਾਂਜੀ, ਖੋਲ ਮਿਲਿਆ।
ਉਹ ਛੋਟਾ ਜਿਹਾ ਮਿਲਿਆ।
ਦਿਖਾਇਓ।
ਕਿੰਨੇ ਫਾਇਰਿੰਗ ਕੀਤੇ ਆ ਬਾਈ?
ਹਾਂਜੀ।
ਕਿੰਨੇ ਕੀਤੇ ਸੀ ਫਾਇਰ?
ਹਾਂ ਸਰ, ਹੋਏ ਪਏ ਆ ਇੱਥੇ ਸਰ।
ਇੱਕ ਸੀ, ਦੋ, ਕਿੰਨੇ ਮੈਂ ਕਿਹਾ?
ਆਹ ਇਹਦੇ ਵਿੱਚ ਮੋਰੀਆਂ ਹੋਈਆਂ ਪਈਆਂ, ਤਿੰਨ ਮੋਰੀਆਂ ਹੋਈਆਂ ਪਈਆਂ ਸਰ।
ਤਿੰਨ ਮੋਰੀਆਂ
ਬਸ ਤਿੰਨ ਫਾਇਰ ਹੋਏ ਆ?
ਹਾਂਜੀ, ਤਿੰਨ ਫਾਇਰ ਹੋਏ।
ਕਿੰਨੇ ਜਾਣੇ ਸੀ ਉਹ?
ਪਤਾ ਨਹੀਂ ਹੁਣ ਇਹ ਨਹੀਂ ਪਤਾ ਕਿੰਨੇ ਜਣੇ ਆਏ ਆ।
ਸਰ, ਇਦਾਂ ਨਹੀਂ ਪਤਾ ਸਰ, ਕਿਉਂਕਿ ਘਰ ਦੇ ਘਰੋਂ ਨਿਕਲੇ ਹੀ ਨਹੀਂ ਡਰਦੇ।
ਖੋਲ ਕਿੰਨੇ ਮਿਲੇ ਭਾਈ ਅੰਦਰੋਂ?
ਖੋਲ ਇੱਕ ਮਿਲਿਆ, ਇੱਕ ਮਿਲ ਗਿਆ।
ਇੱਕ ਫਾਇਰ ਹੋਈ ਭਾਈ, ਇੱਕ ਫਾਇਰ ਕੀਤਾ ਉਹਨਾਂ ਨੇ।
ਸਰ, ਮੈਂ ਤੁਹਾਨੂੰ ਕਹੀ ਜਾਂਦਾ, ਉਹਦੇ ਵਿੱਚ ਤਿੰਨ ਮੋਰੀਆਂ, ਇੱਕ ਆ ਟੱਪ 'ਚ ਹੋਈ ਪਈ, ਸਾਰਾ ਮੈਂ ਦਿਖਾ ਦਿੱਤਾ। ਤੇ ਹੁਣ ਕਿੰਨੇ ਹੋਏ ਕਿੰਨੇ ਨਹੀਂ, ਸਾਰਾ ਸੀਸੀਟੀਵੀ ਸਾਹਮਣੇ ਲੱਗਾ ਹੋਇਆ, ਬਾਹਰੋਂ ਪਤਾ ਲੱਗ ਜਾਣਾ ਸਰ।
ਨਹੀਂ, ਖੋਲ ਨਹੀਂ, ਖੋਲ ਕਿੰਨੇ ਸੀਗੇ ਜਦੋਂ ਤੁਸੀਂ ਪ੍ਰੈਜ਼ੈਂਟ ਹੀ ਆਪ ਦੇਖਿਆ?
ਇੱਕ ਮਿਲਿਆ ਸਾਨੂੰ।
ਇੱਕੋ ਖੋਲ ਮਿਲਿਆ।
ਮੌਕੇ ਤੇ ਪ੍ਰਸ਼ਾਸਨ ਪੁੱਛ ਲੱਗੀ ਆ ਜੀ ਸਰ, ਕੀ ਮਾਮਲਾ ਕੀ ਸਰ, ਦੱਸਿਓ ਮੁੰਡਾ, ਕੀ ਮਾਮਲਾ ਕੀ ਹੈ ਦੱਸੋ।
ਸੋ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ ਆ। ਬਾਹਰ ਹੀ ਕਰ ਲਓ, ਕਰ ਲਓ, ਬੈਠੇ ਆ, ਕਰ ਲਓ, ਬੈਠੇ
ਅੱਛਾ, ਕੋਈ ਗੱਲ, ਬੈਠੇ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਬੂਟਾ ਪਿੰਡ ਦੇ ਅੰਦਰ ਗੋਲੀਆਂ ਚੱਲ ਪਈਆਂ। ਦੇਖ ਸਕਦੇ ਹੋ ਜਲੰਧਰ ਸ਼ਹਿਰ ਦੀਆਂ ਤਸਵੀਰਾਂ ਦੇਖ ਸਕਦੇ ਹੋ। ਦਿਨ ਤੋਂ ਦਿਨ ਮਾਹੌਲ ਜਲੰਧਰ ਸ਼ਹਿਰ ਦਾ ਖਰਾਬ ਹੋ ਜਾਂਦਾ ਪਿਆ। ਕਿਤੇ ਗੋਲੀਆਂ ਚੱਲਦੀਆਂ, ਕਿਤੇ ਮੋਟਰਸਾਈਕਲ ਚੋਰੀ ਹੁੰਦੇ ਪਏ। ਜਲੰਧਰ ਸ਼ਹਿਰ ਦੇ ਹਾਲਾਤ ਦਿਨ ਤੋਂ ਦਿਨ ਮਾੜੇ ਹੋਈ ਜਾਂਦੇ ਪਏ। ਦੋਸਤੋ, ਇਹ ਜਲੰਧਰ ਦੱਸ ਰਹੀ ਹੈ ਬੂਟਾ ਪਿੰਡ ਦਾ ਮਾਮਲਾ ਦੇਖ ਸਕਦੇ ਤੇ ਖਾਨ ਵੀ ਇਹਨਾਂ ਦਾ ਪਿਆ ਪਿਆ। ਇਹਨਾਂ ਦਾ ਕਹਿਣਾ ਇਹ ਹੈ, ਤੁਸੀਂ ਮਹੱਲੇ 'ਚ ਹੀ ਹੋ? ਤੁਸੀਂ ਮਹੱਲੇ ਦੇ ਹੀ ਹੋ?
ਹਾਂਜੀ, ਪਰ ਬਾਹਰ ਰਹਿੰਦੇ ਉੱਧਰ।
ਅੱਛਾ। ਦੇਖ ਸਕਦੇ ਹੋ ਮਹੱਲੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਪਿਆ। ਦੇਖ ਸਕਦੇ ਹੋ ਸਾਰਾ ਮਹੱਲਾ ਇਕੱਠਾ ਹੋਇਆ ਪਿਆ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ Jalandhar Mail TV ਦੇ ਬੂਟਾ ਪਿੰਡ ਦੀਆਂ। ਭਾਜੀ, ਕੀ ਦੇਖਦੇ ਜਲੰਧਰ ਸ਼ਹਿਰ 'ਚ ਰਹਿਣਾ ਔਖਾ ਕਿੰਨਾ ਕੁ ਹੋ ਚੁੱਕਾ?
ਬਹੁਤ ਜ਼ਿਆਦਾ ਜੀ।
ਹਾਂਜੀ।
ਨਹੀਂ, ਗੋਲੀ ਕਿੱਥੇ ਲੱਗੀ, ਕਿੱਥੇ ਗੋਲੀਆਂ ਦੇ?
ਹਾਂਜੀ।
ਗੋਲ ਕਿੱਥੋਂ ਕਰਕੇ ਮਿਲਿਆ ਸੀ?
ਉਹ ਇੱਥੋਂ ਪਾਣੀ ਤੋਂ ਮਿਲਿਆ।
ਕੜੇ ਆ ਪਾਣੀ ਦੇ ਟੱਪ 'ਚ ਨਹੀਂ ਮਾਰ, ਇਹ ਲੱਗੀ ਥੱਲੇ ਮਾਰੀਆਂ?
ਥੱਲਿਓਂ ਮਾਰੀਆਂ।
ਮਤਲਬ ਘਰ ਕੋਈ ਨਹੀਂ ਸੀ ਉਸ ਵੇਲੇ, ਤੁਸੀਂ ਸੀ?
ਅਸੀਂ ਤਾਂ ਫਿਰ ਸੁੱਤੇ ਹੋਏ ਸੀਗੇ। ਮੈਂ ਤਾਂ ਹੁਣ ਸ਼ਾਮੀ ਪਈ ਦੇਖਿਆ।
ਥੋੜਾ ਸਰ ਦੱਸ ਦਿਓ ਕਿੰਨੇ ਕੁ ਵਜੇ ਜਿਹੜਾ ਹੈ ਹੋਇਆ ਸਭ ਕੁਝ?
12, 12:30 ਦੀ ਗੱਲ।
ਰਾਤ ਦੇ 12:30 ਵਜੇ?
ਹਾਂਜੀ।
ਦੇ ਸਕਦੇ ਹੋ ਰਾਤ ਦੇ 12:30 ਵਜੇ ਦਾ ਮਾਮਲਾ ਦਾ ਗੋਲੀ ਚੱਲਣ ਦਾ। ਟੱਪ ਦੇ ਉੱਤੇ ਗੋਲੀ ਦਾ ਨਿਸ਼ਾਨ ਵੀ ਹੋਇਆ ਪਿਆ, ਸੀਮਟ ਵੀ ਲੱਗਾ ਪਿਆ। ਤੁਸੀਂ ਦੇਖ ਸਕਦੇ ਹੋ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਬੂਟਾ ਪਿੰਡ ਦਾ। ਗੋਲੀਆਂ ਚੱਲ ਪਈ, ਉਹਨਾਂ ਦਾ ਕਹਿਣਾ ਦਾ। ਬਾਕੀ ਸਾਡਾ ਚੰਨ ਕੋਈ ਚੀਜ਼ ਦੀ ਪੁਸ਼ਟੀ ਨਹੀਂ ਕਰਦਾ ਪਿਆ, ਉਹਨਾਂ ਦਾ ਕਹਿਣਾ ਇਹਦਾ। ਦੇਖ ਸਕਦੇ ਹੋ ਮੌਕੇ ਤੇ ਪ੍ਰਸ਼ਾਸਨ ਪੁਲਿਸ ਪਹੁੰਚ ਚੁੱਕੀ ਆ। ਮਹੱਲੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਪਿਆ। ਤੁਸੀਂ ਦੇਖ ਸਕਦੇ ਹੋ ਦੋਸਤੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਪੇਜ ਨੂੰ ਫੋਲੋ ਕਰੋ, ਕਮੈਂਟ ਜ਼ਰੂਰ ਆਏ ਦਿਓ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ Jalandhar Mail TV ਦਾ ਲਾਈਵ ਬੂਟਾ ਪਿੰਡ ਦੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਅਸੀਂ। ਦੇਖ ਸਕਦੇ ਹੋ। ਭਾਈ, ਤੁਸੀਂ ਇੱਥੇ ਦੇ ਹੀ ਹੋ? ਭਾਈ, ਕੋਈ ਆਵਾਜ਼ ਵੂਜ਼ ਸੁਣੀ ਸੀ ਕੁਛ?
ਆਪਾਂ ਨਾ ਪਰਲੇ ਮਹੱਲੇ 'ਚ ਰਹਿ ਰਹੇ ਹਾਂ।
ਅੱਛਾ ਜੀ।
ਤੇ ਰਾਤੀ ਫੰਕਸ਼ਨ ਸੀਗਾ ਇੱਥੇ।
ਅੱਛਾ ਜੀ।
ਤਾਂ ਚਲੋ ਕਿਸੇ ਨੂੰ ਨਹੀਂ ਪਤਾ ਲੱਗਾ ਕੋਈ ਇਦਾਂ ਦੀ ਪ੍ਰੋਬਲਮ, ਪਰ ਇਹ ਤਾਂ ਨਵਾਂ ਹੀ ਵਾਰਦਾਤ ਨਵੀਂ
ਨਾਲ ਹੀ ਘਰ ਆ।
ਹਾਂਜੀ।
ਵਿਆਹ ਸੀ ਇੱਥੇ ਰਾਤੀ।
ਅੱਛਾ ਜੀ।
ਉਹ ਵਿਆਹ ਦੇ ਵਿੱਚ ਯਾਨੀ ਕਿ ਕਿੱਦਾਂ ਜੱਗ ਜੁਗ ਕੱਢੀ, ਉਹਦੇ ਵਿੱਚ ਵੀ ਵਾਰਦਾਤ ਹੋਈ ਹੋਣੀ ਆ।
ਕੋਈ ਇਦਾਂ ਦਾ ਨਹੀਂ ਹੋਇਆ।
ਯਾਨੀ ਕਿ ਆਵਾਜ਼ ਨਹੀਂ ਸੁਣਾਈ ਦਿੱਤੀ।
ਮਤਲਬ ਆਵਾਜ਼ ਨਹੀਂ ਸੁਣੀ ਗਈ, ਢੋਲਾ ਢੋਲਾ ਜਿਹਾ।
ਢੋਲਾ ਚ ਆਵਾਜ਼ ਨਹੀਂ ਪਹਿਲਾ ਚਾਂਸ ਆ ਵੀ
ਪਹਿਲਾ ਚਾਂਸ ਹੈ ਕਿ ਇਦਾਂ ਦਾ ਕੋਈ।
ਕੋਈ ਟਾਈਮ ਦੱਸਦਾ ਕਿੰਨੇ ਵਜੇ ਦਾ ਟਾਈਮ ਸੀ ਗੋਲੀ?
12:30 ਕਹਿ ਰਹੇ।
12:30 ਵਜੇ।
ਹਾਂ, ਇੱਕ ਰਾਤੀ।
ਕਿੰਨੇ ਜਾਣੇ ਸੀ? ਕੋਈ ਹਜੇ ਤੱਕ ਕੋਈ
ਕਾਫੀ ਵਾਰ ਇੱਥੇ ਲੜਾਈਆਂ ਝਗੜੇ ਵੀ ਹੁੰਦੇ ਆ, ਗੋਲੀਆਂ ਚੱਲ ਗਈਆਂ।
ਨਹੀਂ, ਪਰ ਗੋਲੀ ਦਾ ਚਾਂਸ ਪਹਿਲਾਂ ਹੋਇਆ, ਪਰ ਉਦਾਂ ਲੜਾਈਆਂ ਝਗੜੇ।
ਨਹੀਂ ਭਾਈ, ਕਿੰਨੇ ਜਾਣੇ ਹਜੇ ਤੱਕ ਕੋਈ ਪਤਾ ਨਹੀਂ ਲੱਗਾ?
ਕੋਈ ਪਤਾ ਨਹੀਂ ਲੱਗਾ।
ਸੈਲੀਬ੍ਰਿਟੀ ਹੋਰ ਕਿਸੇ ਘਰ ਹੈ, ਟਾਰਗੇਟ ਉਸ ਘਰ ਨੂੰ ਕੀਤਾ ਗਿਆ, ਸਿੱਧੀਆਂ ਥੱਲੇ ਫਾਇਰ ਮਾਰੇ ਗਏ ਆ।
ਫੈਰ ਮਾਰੇ ਗਏ।
ਭਾਈ, ਕੀ ਦੇਖਦੇ ਜਲੰਧਰ ਸ਼ਹਿਰ ਦੇ ਹਾਲਾਤ ਕਿੱਦਾਂ ਦੇ ਹੋ ਚੁੱਕੇ?
ਜ਼ਿਆਦਾ ਖਰਾਬ ਹੋ ਗਏ।
ਕਦੀ ਕਿਤੇ ਚੋਰੀ ਹੁੰਦੀ ਹੈ, ਕਿਤੇ ਗੋਲੀਆਂ ਚੱਲਦੀ ਪਈ ਹੈ।
ਦਾ ਹਾਲ ਬਣ ਗਿਆ ਇੱਥੇ।
ਕੋਰਟ ਦਾ ਲੱਗਾ, ਫਿਰ ਵੀ ਗੋਲੀਆਂ ਚੱਲ ਰਹੀਆਂ।
ਕਿਤੇ ਨਾ ਕਿਤੇ ਕੋਈ ਵੀ ਕਿਸੇ ਨਾਲ ਵੀ ਇਦਾਂ ਦੀ ਦੁਰਘਟਨਾ ਹੋ ਸਕਦੀ ਜਿਹੜਾ ਜਾਨੋਂ ਜਾ ਸਕਦਾ।
ਮਤਲਬ ਬੰਦਾ ਸੇਫ ਨਹੀਂ ਰਿਹਾ ਜਲੰਧਰ।
ਨਹੀਂ ਹੈਗਾ ਹੁਣ।
ਇਹ ਕੀ ਕੀ ਜੰਗਲ ਰਾਜ ਬਣੀ ਜਾਂਦਾ ਜਲੰਧਰ ਸ਼ਹਿਰ?
ਸੇਫ ਨਹੀਂ ਤਾਂ ਮੈਂ ਕਿਹਾ ਸਰ, ਜਿਹੜਾ ਬੰਦਾ ਆਪਣੇ ਘਰ ਨਹੀਂ ਸੇਫ ਤਾਂ ਬਾਹਰ ਕਿੱਥੋਂ ਸੇਫ ਹੋਵਾਂਗੇ ਆਪਾਂ? ਘਰ ਦੇ ਹਾਲਾਤ ਤੇ ਬਾਹਰ ਜਾ ਕੇ ਕੀ ਬਣੂਗਾ ਸਾਡਾ? ਠੀਕ ਹੈ ਨਾ? ਇਸ ਕਰਕੇ ਅਸੀਂ ਨਾ ਬੱਚੇ ਸੇਫ ਤੇ ਨਾ ਹੀ ਆਪ ਸੇਫ। ਆਉਣ ਵਾਲੇ ਸਮੇਂ 'ਚ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਮਿਲੇਗਾ ਜਿੱਦਾਂ ਦਾ ਮਿਲ ਰਿਹਾ ਵਾ। ਠੀਕ ਹੈ, ਇਸ ਕਰਕੇ ਪ੍ਰਸ਼ਾਸਨ ਨੂੰ ਇੱਕ ਪਾਸੇ ਤਾਂ ਕਹਿੰਦੇ ਕੋਡ ਆਫ ਕੰਡਕਟ ਇਲੈਕਸ਼ਨ ਤਾਂ ਪਰ ਉਹਨਾਂ ਤੋਂ ਬਾਅਦ ਵੀ ਇਹ ਹਾਲਾਤ ਆ, ਫਿਰ ਕੀ ਬਣੇਗਾ?
ਹਾਂ, ਜੋਨ ਜਾਬਤਾ ਲੱਗਿਆ ਪਿਆ। ਭਾਈ, ਸੋਚਣ ਦੀ ਗੱਲ ਇਹ ਵੀ ਨਾ, ਰੱਬ ਨਾ ਕਰੇ ਕਿਦੋਂ ਕਹਿੰਦੇ ਉਹਨਾਂ ਦਾ ਬੇਟਾ ਕਹਿੰਦਾ ਮੈਂ ਚੰਡੀਗੜ੍ਹ ਸੀ, ਪਰਿਵਾਰ ਇਕੱਲਾ ਸੀ, ਰੱਬ ਨਾ ਕਰੇ ਕੋਈ ਕੋਲ ਹੁੰਦਾ, ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਉਸ ਪਰਿਵਾਰ ਦੀ ਭਾਜੀ 100% ਹੀ ਗਾਰੰਟੀ ਦਿੰਦੇ ਹਾਂ, ਕਦੀ ਉਹ ਕਿਸੇ ਨਾਲ ਤੂੰ ਕਰਕੇ ਨਹੀਂ ਬੋਲਿਆ, ਲੜਨਾ ਤਾਂ ਇੱਕ ਪਾਸੇ ਰਿਹਾ, ਪਰ ਇਹ ਪਹਿਲਾ ਚਾਂਸ ਆ ਉਹਨਾਂ ਨੂੰ ਜੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇੱਕੋ ਇੱਕ ਉਹਨਾਂ ਦਾ ਬੇਟਾ ਵਾ, ਅਗਰ ਬਾਈ ਦੇਵੇ ਕੋਈ ਇਹਨਾਂ ਨੂੰ ਇੱਦਾਂ ਦੀ ਹੋ ਜੇ ਪ੍ਰੋਬਲਮ, ਕੌਣ ਜ਼ਿੰਮੇਵਾਰ ਆ? ਠੀਕ ਆ, ਜੇ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ, ਉਹਦਾ ਸਾਡੇ ਕਮਿਸ਼ਨਰ ਸਾਹਿਬ ਇੱਥੇ ਜਲੰਧਰ 'ਚ ਜਿਹੜੇ ਬੈਠੇ ਆ, ਉਹ ਕਹਿ ਰਹੇ ਆ ਕਿ ਆਪਾਂ ਇਹਨਾਂ ਚੀਜ਼ਾਂ ਨੂੰ ਬਹੁਤ ਦੇਖ ਰਹੇ ਆ, ਪਰ ਸਾਨੂੰ ਤਾਂ ਲੱਗਦਾ ਨਹੀਂ ਵੀ ਦੇਖ ਰਹੇ ਆ।
ਉਹ ਜਿਹੜਾ ਦੇਖਿਆ ਜਾਵੇ ਨਾ ਕਿ ਸਿੰਗਰ ਆ, ਕਾਫੀ ਉਹਦਾ ਨਾਮ ਆ, ਇਸ ਕਰਕੇ ਤਾਂ ਨਹੀਂ ਉੱਤੇ ਗੋਲੀਆਂ ਚੱਲ ਗਈਆਂ?
ਜਿਸ ਤਰ੍ਹਾਂ ਦਾ ਹਾਲਾਤ ਭਾਈ ਉਹ ਦੱਸ ਰਹੇ ਆ, ਬਾਕੀ ਬਿਲਕੁਲ ਕਲੀਅਰਲੀ ਗੱਲ ਹੈ ਕਿ ਉਹਨਾਂ ਤੋਂ ਜਿਹੜੀ ਜੈਲਸ ਆ ਜਾਂ ਉਹਨਾਂ ਤੋਂ ਕੋਈ ਹਾਂਜੀ, ਉਹ ਆਪਣੀ ਮਿਹਨਤ ਨਾਲ, ਉਹਦੇ ਪਰਿਵਾਰ ਨੇ ਉਹਨਾਂ ਨਾਲ ਮਿਹਨਤ ਕੀਤੀ, ਉਹ ਆਪ ਰੱਜ ਕੇ ਮਿਹਨਤ ਕਰ ਰਿਹਾ, ਮਿਹਨਤ ਨਾਲ ਅੱਗੇ ਆ ਰਿਹਾ।
ਮਿਹਨਤ ਕਰਕੇ ਅੱਗੇ ਆ ਰਿਹਾ ਉਹ।
ਸਾਡੀ ਪ੍ਰਸ਼ਾਸਨ ਨੂੰ
ਮਤਲਬ ਅੱਜ ਦੇ ਸਮੇਂ ਮਿਹਨਤ ਕਰਨੀ ਭਾਰੀ ਪੈਂਦੀ ਵੀ ਬੰਦੇ ਨੂੰ।
ਬਿਲਕੁਲ ਜੀ, ਭਾਰੀ ਆ ਜੀ।
ਕਿਹੜਾ ਬੰਦਾ ਮਿਹਨਤ ਕਰੂਗਾ, ਗੋਲੀਆਂ ਖਾਊਗਾ ਇਹਦਾ ਮਤਲਬ?
ਜਿੱਦਾਂ ਮੂਸੇ ਵਾਲੇ ਨੇ ਖਾਧੀਆਂ।
ਅੱਛਾ ਜੀ।
ਸੇਮ ਚੀਜ਼ਾਂ ਹੋ ਰਹੀਆਂ ਮੁੰਡੇ ਨਾਲ।
ਚੀਜ਼ਾਂ ਹੋਈ ਇਹ ਗਰੀਬੀ ਚੋਂ ਉੱਠ ਕੇ ਗਾਂਹ ਵਾਧਾ ਪਿਆ ਆ, ਉਹ ਨਹੀਂ ਵਧਣ ਦੇ ਰਹੇ।
ਕੋਈ ਆਪਣੇ ਲਈ ਸੇਫ ਨਹੀਂ। ਹਾਲਾਤ ਹੀ ਇੱਦਾਂ ਦੇ ਮਾੜੇ ਹੋ ਚੁੱਕੇ ਆ। ਉਹ
ਕਿਵੇਂ ਦੇਖਦੇ ਹੋ ਤੁਸੀਂ ਮਾਹੌਲ ਜਿਹੜਾ ਜਲੰਧਰ ਦਾ, ਕਿੱਦਾਂ ਦਾ ਹੋ ਰਿਹਾ?
ਥਾਣਾ ਮੋਟੇ ਥਾਣਾ ਹੋ ਇਹ ਹਾਲਾਤ ਆ ਜੀ।
ਦੇਖ ਸਕਦੇ ਮੱਲੇ ਦੇ ਵਿੱਚ ਟਰੈਕਟਰ ਦਾ ਮਾਹੌਲ ਬਣਿਆ ਪਿਆ, ਬੂਟਾ ਪਿੰਡੇ ਗੋਲੀਆਂ ਚੱਲਣ ਨਾਲ। ਦੇਖ ਸਕਦੇ ਹੋ ਮੱਲੇ ਦੇ ਵਿੱਚ ਜਲੰਧਰ ਦਾ ਮਾਹੌਲ ਦਿਨ ਤੋਂ ਦਿਨ ਖਰਾਬ ਹੋਈ ਜਾਂਦਾ ਪਿਆ। ਤੁਸੀਂ ਦੇਖ ਸਕਦੇ ਮੱਲੇ 'ਚ ਟਰੈਕਟਰ ਦਾ ਮਾਹੌਲ ਬਣਿਆ ਪਿਆ। ਇਹ ਸਿੱਧੀਆਂ ਤਸਵੀਰਾਂ Jalandhar Mail TV ਦੇ ਉੱਤੇ ਲਾਈਵ ਦੋਸਤੋ ਆ ਰਹੇ Jalandhar Mail TV ਉੱਤੇ ਗੋਲੀਆਂ ਚੱਲ ਪਈਆਂ ਬੂਟਾ ਪਿੰਡ ਦੇ ਵਿੱਚ ਫੇਰ ਅੱਜ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ।
ਮਾਮਲੇ ਨੂੰ ਲੈ ਕੇ ਜਿਹੜਾ ਹੈ ਪੁਖਤਾ ਕੋਈ
ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪੁਲਿਸ ਨਾਲ ਆਪਾਂ।
ਕਿਉਂਕਿ ਉਹਨਾਂ ਦੀ ਲਾਗ ਡਾਟ ਇਸੇ ਚੀਜ਼ ਦੀ ਹੈ ਕਿ ਉਹਨਾਂ ਨੇ ਪੈਸਾ ਕਮਾਇਆ ਸੀ, ਇਹਦੇ ਸਿਰ ਦੇ ਉੱਤੋਂ ਖਾ ਲਿਆ ਹੈ ਸਾਰਾ ਕੁਝ, ਤੇ ਹੁਣ ਉਹ ਬਸ ਇਹੀ ਚੀਜ਼ ਚਾਹੁੰਦੇ ਆ ਕਿ ਇਹਨੂੰ ਮਾਰ ਦੇਣਾ ਚਾਹੁੰਦੇ ਆ।
ਕਿੰਨੇ ਸਮੇਂ ਤੋਂ ਇਹ ਬਾਉਂਡ ਸੀ ਉਹਨਾਂ ਨਾਲ?
ਇਹ ਮੈਂ ਹੁਣ ਜ਼ਿਆਦਾ ਤਾਂ ਬੇਟੇ ਨੂੰ ਪਤਾ ਹੈ, ਕਿਉਂਕਿ ਮੈਂ ਤਾਂ ਇੰਨਾ ਕੁਝ ਜਾਣਦੇ ਨਹੀਂ। ਮੈਂ ਕੋਈ ਪੜ੍ਹੀ ਲਿਖੀ ਨਹੀਂ।
ਤੇ ਹੁਣ ਕੰਟਰੈਕਟ ਖਤਮ ਕਰ ਚੁੱਕੇ ਸੀ ਉਹਨਾਂ ਨਾਲ?
ਕਿਉਂਕਿ ਉਹਨਾਂ ਨੇ ਮਤਲਬ ਕਿ ਇਹਨੂੰ ਜਦੋਂ ਖਾ ਪੀ ਕੇ ਚੱਟ ਕੇ ਛੱਡਿਆ ਤਾਂ ਉਹਨਾਂ ਨੇ ਹੁਣ ਲਾਗ ਡਾਟ ਹੀ ਕਰਨੀ ਸੀ ਬਸ, ਬਾਅਦ ਵਿੱਚ ਤੇ ਇਹੀ ਹੁੰਦਾ।
ਨਹੀਂ, ਇਹਨਾਂ ਦਾ ਉਹਨਾਂ ਨਾਲ ਕੰਟਰੈਕਟ ਖਤਮ ਹੋ ਚੁੱਕਾ ਹੁਣ?
ਹਾਂ, ਹੋ ਚੁੱਕਾ।
ਠੀਕ ਹੈ।
ਹੋ ਚੁੱਕਾ ਉਹਨਾਂ ਦਾ ਖਤਮ, ਸਾਡਾ ਉਹਨਾਂ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਬਸ ਹੁਣ ਉਹ ਬਾਅਦ ਵਿੱਚ ਇਹ ਵੀ ਕਹਿੰਦੇ ਰਹੇ, ਬਾਅਦ ਵਿੱਚ ਇਹ ਵੀ ਕਹਿੰਦੇ ਰਹੇ ਆ ਬੇਟੇ ਨੂੰ ਵੀ ਤੂੰ ਆ ਜਾ ਸਾਡੇ ਨਾਲ, ਅਸੀਂ ਫੇਰ ਤੈਨੂੰ ਚਾਹੁੰਦੇ ਆ, ਫੇਰ ਤੈਨੂੰ ਚਾਹੁੰਦੇ ਆ, ਪਰ ਉਹ ਪਰੇਸ਼ਾਨ ਬਹੁਤ ਕੀਤਾ ਹੋਇਆ ਉਹਨਾਂ ਨੇ ਸਾਨੂੰ, ਕਿਉਂਕਿ 2 ਸਾਲਾਂ ਤੋਂ ਸਾਡਾ ਉਹਨਾਂ ਨੇ ਜੀਣਾ ਹਰਾਮ ਕੀਤਾ ਹੋਇਆ।
5 ਸਾਲ ਲਈ
ਮਾਤਾ ਜੀ, ਕੀ ਦੇਖਦੇ, ਮਿਹਨਤ ਕਰਨੀ ਭਾਰੀ ਪੈਂਦੀ ਵੀ ਬੇਟੇ ਨੂੰ?
ਨਾਮ ਕੀ ਤੁਹਾਡਾ?
ਹਾਂਜੀ, ਮੇਰਾ ਨਾਂ ਕਿੰਦਰ ਆ।
ਠੀਕ ਹੈ।
ਕੀ ਦੇਖਦੇ ਮਾਤਾ ਜੀ, ਮਿਹਨਤ ਕਰਨੀ ਭਾਰੀ ਪੈਂਦੀ ਵੀ ਬੇਟੇ ਨੂੰ?
ਹਾਂਜੀ।
ਮਿਹਨਤ ਕਰਨੀ ਮੈਂ ਕਿਹਾ ਭਾਰੀ ਪੈਂਦੀ ਵੀ ਅੱਜ ਦੇ ਸਮੇਂ।
ਮਿਹਨਤ ਕਰ ਲਈ ਹੈ, ਤੁਹਾਨੂੰ ਪਤਾ ਹੈ ਅੱਜ ਕੱਲ ਜਿਹੜਾ ਬੰਦਾ ਗਲਤ ਹੈ, ਗਲਤ ਬਚਾਇਆ ਜਾਂਦਾ, ਸਹੀ ਮਾਰਿਆ ਜਾਂਦਾ ਹੈ, ਕਿਉਂਕਿ ਸਿੱਧੂ ਨਾਲ ਵੀ ਤੇ ਇਹੀ ਕੁਝ ਹੋਇਆ ਤੇ ਉਹੀ ਚੀਜ਼ ਸਾਡੇ ਨਾਲ ਹੋਣ ਡਈ ਆ। ਜਦੋਂ ਤੋਂ ਇਹਦਾ ਨਾਮ ਆ ਗਿਆ, ਸਾਰੇ ਲੋਕੀ ਇਸ ਚੀਜ਼ ਨੂੰ ਬਲੋਨ ਕਰਨ ਲੱਗ ਗਏ ਵੀ ਇਹ ਸਿੱਧੂ ਵਰਗੀ ਆਵਾਜ਼, ਸਿੱਧੂ ਵਰਗੀ ਆਵਾਜ਼। ਸਾਨੂੰ ਨਹੀਂ ਪਤਾ ਉਹਨਾਂ ਦੇ ਅੰਦਰ ਕੀ ਲੋਕਾਂ ਦੇ ਭਰਿਆ ਹੋਇਆ, ਕਿਉਂਕਿ ਜਿਹੜੇ ਲੋਕੀ ਜੈਲਸੀ ਖਾਂਦੇ ਆ, ਕਿਉਂਕਿ ਕਿਸੇ ਨੂੰ ਜੀਣ ਤਾਂ ਦਿੰਦੇ ਨਹੀਂ ਹੈਗੀ, ਦੁਨੀਆ ਅੱਜ ਕੱਲ ਇਦਾਂ ਦੀ ਆ।
ਮਤਲਬ ਉਹਨਾਂ ਦਾ ਕਹਿਣਾ ਸਿੱਧੂ ਵਰਗੀ ਆਵਾਜ਼ ਦੀ ਤਾਂ
ਸਿੱਧੂ ਵਰਗੀ ਆਵਾਜ਼ ਤਾਂ ਨਹੀਂ, ਮਤਲਬ ਕਿ ਉਹਨਾਂ ਨੂੰ ਸੀਗਾ ਇਹਦਾ ਸਾਰਾ ਕੁਝ ਉਹਨਾਂ ਨੂੰ ਪਸੰਦ ਸੀਗਾ।
ਸਾਡੇ ਨਾਲ ਹੀ ਕੰਮ ਕਰੇ, ਹੋਰ ਕਿਸੇ ਨਾਲ ਨਾ
ਜ਼ਬਰਦਸਤੀ ਕਰਵਾਉਂਦੇ ਆ, ਜ਼ਬਰਦਸਤੀ ਕਰਵਾਉਂਦੇ ਪਏ।
ਕਦੋਂ ਦਾ ਕੰਮ ਇਹਨਾਂ ਨਾਲ ਛੱਡਿਆ ਗਿਆ?
ਇਹ ਹੁਣ ਜ਼ਿਆਦਾ ਮੈਨੂੰ ਨਹੀਂ ਹੈਗਾ ਇਹਨਾਂ ਚੀਜ਼ ਦਾ, ਪਰ ਇਦਾਂ ਮੈਨੂੰ ਪਤਾ 2 ਸਾਲਾਂ ਤੋਂ ਸਾਨੂੰ ਪਰੇਸ਼ਾਨ ਕਰਨ ਡਏ ਹੋਏ ਆ ਬਹੁਤ ਜ਼ਿਆਦਾ। ਅਸੀਂ ਇਸ ਚੀਜ਼ ਤੋਂ ਟੈਨਸ਼ਨ 'ਚ।
ਅੱਛਾ, 2 ਸਾਲਾਂ ਤੋਂ ਤੁਸੀਂ ਪੁਲਿਸ ਕੰਪਲੇਂਟ ਕਿਉਂ ਨਹੀਂ ਕੀਤੀ ਉਸ ਵੇਲੇ?
ਅਸੀਂ ਕਿਉਂਕਿ ਇਹ ਪੁਲਿਸ ਕੰਪਲੇਂਟ ਤਾਂ ਨਹੀਂ ਕਰਦੇ ਹੈਗੇ, ਅਸੀਂ ਕਹਿੰਦੇ ਵੀ ਚੱਲ ਜੋ ਇਹ ਕਰਦੇ ਕਰੀ ਜਾਣ, ਜੋ ਸਾਡੀ ਜ਼ਿੰਦਗੀ 'ਚ ਹੈਗਾ ਸਾਡਾ ਚੱਲੀ ਜਾਂਦਾ ਹੈ। ਅਸੀਂ ਇਹ ਚੀਜ਼ ਨੂੰ ਨਹੀਂ ਸੀ ਲੈਣਾ ਚਾਹੁੰਦੇ, ਪਰ ਹੁਣ ਹਾਰ ਕੇ ਅੱਜ ਜਦੋਂ ਉਹਨਾਂ ਨੇ ਘਰ ਦੇ ਵਿੱਚ ਹੀ ਛੇੜਛਾੜ ਕੀਤੀ ਤਾਂ ਸਾਨੂੰ ਇਹ ਸਟੈਪ ਲੈਣਾ ਪਿਆ। ਅੱਜ ਵੀ ਹਾਲੇ ਵੀ ਅਸੀਂ ਇਹ ਚੀਜ਼ ਚਾਹੁੰਦੇ ਨਹੀਂ ਸੀ ਇਹ ਚੀਜ਼ ਦਾ ਸਟੈਪ ਲੈਣਾ, ਪਰ ਸਾਨੂੰ ਹੁਣ ਇਹ ਚੀਜ਼ ਤੋਂ ਉਹਨਾਂ ਨੇ ਮਜਬੂਰ ਕਰ ਦਿੱਤਾ, ਸਾਨੂੰ ਇਹ ਚੀਜ਼ ਦਾ ਸਟੈਪ ਲੈਣਾ ਪਿਆ।
ਕਿੰਨੇ ਕੁ ਫਾਇਰ ਹੋਏ ਮਾਤਾ ਜੀ ਰਾਤੀ?
ਤਿੰਨ ਫਾਇਰ ਹੋਏ ਆ।
ਤਿੰਨ ਫਾਇਰ।
ਤੇ ਖੋਲ ਕਿੰਨੇ ਮਿਲੇ ਆ?
ਕੋਲ ਸਾਨੂੰ ਇੱਕੋ ਹੀ ਮਿਲਿਆ। ਉਹ ਇਹਨਾਂ ਦੇ ਪਾਪਾ ਸਵੇਰੇ ਝਾੜੂ ਮਾਰਦੇ, ਉਹਨਾਂ ਨੇ ਕਿਤੇ ਹੂੰ ਛਾਂਝ ਦਿੱਤਾ, ਕੂੜਾ ਸੀ ਦਿੱਤਾ।
ਅੱਛਾ, ਉਦੋਂ ਤੁਹਾਨੂੰ ਨਹੀਂ ਪਤਾ ਸੀ ਕਿ ਫਾਇਰਿੰਗ ਹੋਈ ਹੈ?
ਉਹ ਕਹਿੰਦੇ ਤੇ ਵਿਆਹ ਚੱਲਦਾ ਹੀ ਤਾਂ ਨਹੀਂ ਪਤਾ
ਵਿਆਹ ਸੀਗਾ ਨਾ, ਸਾਡੇ ਕੋਲ ਇਦਾਂ ਦੀ ਚੀਜ਼ ਹੀ ਨਹੀਂ ਸੀ।
ਘਰ ਕੋਈ ਹੈਗਾ ਸੀ?
ਅਸੀਂ ਸਾਰੇ ਘਰ ਸੀ, ਬੇਟਾ ਹੀ ਨਹੀਂ ਸੀਗਾ ਘਰ।
ਤੁਹਾਨੂੰ ਪਤਾ ਨਹੀਂ ਲੱਗਾ ਅੰਦਰ?
ਸਾਨੂੰ ਮੇਰੀ ਤਬੀਅਤ ਖਰਾਬ ਸੀ, ਮੈਂ ਖਾ ਲੀਆਂ ਉਹ ਨੀਂਦ ਦੀ ਦਵਾਈ ਖਾ ਲਈ ਥੋੜੀ। ਮੈਨੂੰ ਸੀਗਾ ਮੇਰੀ ਤਬੀਅਤ ਖਰਾਬ ਹੈ, ਮੈਂ ਥੋੜੀ ਨੀਂਦ ਆ ਜਾਵੇ।
ਕੀ ਨਾਮ ਕੀ ਤੁਹਾਡਾ ਮਾਤਾ?
ਮੇਰਾ ਨਾਮ
ਤੁਸੀਂ ਦੇਖਿਓ ਹੁਣ, ਦੇਖ ਸਕਦੇ ਹੋ ਪ੍ਰਸ਼ਾਸਨ ਮੌਕੇ ਤੇ ਸ਼ਾਨ ਦੇ ਦੇ ਵੀ ਕਿ ਗੋਲੀਆਂ ਫਾਇਰ ਚੱਲੇ ਆ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ Jalandhar Mail TV ਦੇ ਉੱਤੇ ਤੇ ਲਾਈਵ ਘਰ ਦੇ ਅੰਦਰ ਗੋਲੀਆਂ ਚੱਲਣ ਦਾ ਦਹਿਸ਼ਤ ਦਾ ਮਾਹੌਲ ਬਣਿਆ ਪਰਿਵਾਰ ਦਾ। ਦੇਖ ਸਕਦੇ ਹੋ ਫੋਟੋਆਂ, ਦੇਖ ਸਕਦੇ ਸਿੱਧੀਆਂ ਤਸਵੀਰਾਂ Jalandhar Mail TV ਦੇ। ਬੂਟਾ ਪਿੰਡ ਦੀਆਂ ਸਿੱਧੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਵੀ ਅਸੀਂ। ਦੇਖ ਸਕਦੇ ਹੋ ਮੌਕੇ ਦੀਆਂ ਸਿੱਧੀਆਂ ਤਸਵੀਰਾਂ Jalandhar Mail TV ਦੇ ਲਾਈਵ ਦੇਖ ਸਕਦੇ ਹੋ। ਮੌਕੇ ਦੇ ਪ੍ਰਸ਼ਾਸਨ
ਉਹ ਦੱਸਿਆ ਕਿ ਇੱਕ ਖੋਲ ਤੋਂ ਮਿਲਿਆ।
ਦੇਖ ਸਕਦੇ ਖੋਲ ਕੇ ਤਾਂ ਮਿਲਿਆ ਇਹਨਾਂ ਦਾ ਕਹਿਣਾ ਦਾ।
ਨਾ, ਉਹ ਨਹੀਂ ਦੇਖਿਆ।
ਦੇਖ ਸਕਦੇ ਬੁੱਟਾ ਮੰਡੀ। ਸਰ, ਪ੍ਰਸ਼ਾਸਨ ਕੀ ਕਹਿੰਦਾ ਉਹਨਾਂ ਨੂੰ?
ਸਰ, ਪ੍ਰਸ਼ਾਸਨ ਮੇਰੀ ਪੂਰੀ ਹੈਲਪ ਕਰੂਗਾ, ਮੈਨੂੰ ਯਕੀਨ ਹੈ ਇਹਨਾਂ ਤੇ।
ਤੇ ਤੁਹਾਡਾ ਕੰਟਰੈਕਟ ਹੁੰਦਾ ਖਤਮ ਹੋ ਗਿਆ ਸੀ ਉਹਨਾਂ ਨਾਲ 5 ਸਾਲ ਦਾ?
ਨਹੀਂ ਸਰ, ਮੇਰਾ ਖਤਮ ਨਹੀਂ ਸੀਗਾ ਹੋਇਆ, ਮੈਨੂੰ ਟੌਰਚਰ ਕਰਦੇ ਸੀਗੇ ਸਰ।
ਤਾਂ ਤੁਸੀਂ ਛੱਡ ਕੇ ਆਏ ਸੀ?
ਤਾਂ ਸਰ ਮੈਂ ਛੱਡ ਕੇ ਘਰੇ ਆਇਆ। ਛੱਡ ਕੇ ਵੀ ਕਾਹਦਾ ਆਇਆ ਸਰ, ਮੈਂ ਘਰੇ ਵੀ ਨਹੀਂ ਆਪਣੇ ਆ ਸਕਦਾ ਹਨਾ। ਜੇ ਮੈਂ ਹੁਣ ਘਰੇ ਵੀ ਨਹੀਂ ਆਪਣੇ ਆ ਸਕਦਾ ਤਾਂ ਫਿਰ ਮੈਂ ਕੰਮ ਕਰਨ ਦਾ ਫਾਇਦਾ ਕੀ ਸਰ, ਹਨਾ? ਉਸ ਤੋਂ ਬਾਅਦ ਤੁਸੀਂ ਮੈਨੂੰ ਪਰੇਸ਼ਾਨ ਕਰਦੇ।
ਕਿੰਨੇ ਚਿਰ ਉਹਨਾਂ ਨਾਲ ਜਿਹੜੀ ਗਾਇਕੀ ਕਰਦੇ ਸੀ ਤੇ ਜਦੋਂ ਛੱਡੀ ਹੈ, ਕੋਈ ਪਤਾ?
ਸਰ, ਮਤਲਬ ਮੈਂ ਉਹਨਾਂ ਨਾਲ 5 ਸਾਲ ਲਈ ਸਾਈਨ ਹੋਇਆ ਸੀਗਾ।
ਤੁਹਾਡੇ ਕਿੰਨੇ ਸਾਲ ਹੋ ਗਏ ਸੀ?
ਉਹ ਵੀ ਉਹਨਾਂ ਨੇ ਮੈਨੂੰ ਧੋਖੇ ਨਾਲ ਸਾਈਨ ਕੀਤਾ ਆ, ਮਤਲਬ ਇਦਾਂ ਵਾਲਾ ਨਹੀਂ ਕਿ ਵੀ ਕੋਈ ਪੂਰਾ ਬੌਂਡ ਕਰਕੇ ਗਏ, ਮੈਨੂੰ ਕੋਈ ਪੈਸੇ ਦੇ ਕੇ ਗਏ ਸੀਗੇ। ਮੈਨੂੰ ਕਹਿੰਦੇ ਤੇਰੀ ਅਸੀਂ ਮੈਨੇਜਮੈਂਟ ਕਰਾਂਗੇ। ਮਤਲਬ ਮੈਨੇਜਮੈਂਟ ਦੇ ਬਹਾਨੇ ਇਹਨਾਂ ਨੇ ਸਾਰੇ ਮੇਰੇ ਤੋਂ ਪੇਪਰ ਡਾਕੂਮੈਂਟ ਸਾਈਨ ਕਰਾ ਕੇ ਬਾਹਰ ਚਲੇ ਗਏ। ਤੇ ਉਸ ਤੋਂ ਹਾਂ, ਤੰਗ ਕਰਨਾ।
ਅੱਛਾ, ਬਾਹਰ ਚਲੇ ਗਏ।
ਤੇ ਕੰਟਰੈਕਟਰ ਉਹਦਾ ਕਿੰਨਾ ਸਾਲ ਹੋ ਗਿਆ ਤੁਹਾਨੂੰ ਉਹਨਾਂ ਨੂੰ?
ਸਰ, ਫਿਲਹਾਲ ਤਾਂ ਮੈਨੂੰ 7-8 ਮਹੀਨੇ ਨੂੰ ਹੋ ਗਏ ਆ।
ਅੱਛਾ, 5 ਸਾਲ ਦਾ ਸੀਗਾ ਕਿ 8-9 ਮਹੀਨੇ ਹੋਏ ਫਿਲਹਾਲ ਤੁਹਾਨੂੰ। ਤੇ ਤੁਹਾਨੂੰ ਇਹ ਪ੍ਰੋਬਲਮ ਸੀ, ਤੁਹਾਨੂੰ ਤੰਗ ਕਰਦੇ ਸੀ, ਹਰਾਸਮੈਂਟ ਕਰਦੇ ਸੀ?
ਹਾਂਜੀ ਸਰ, ਮੈਨੂੰ ਤੰਗ ਕਰਦੇ ਸੀਗੇ।
ਉਹ ਦੱਸਿਆ ਜਾ ਰਿਹਾ ਕਿ ਸਿੰਗਰ ਵੱਲੋਂ ਕੀ
ਦੇਖ ਸਕਦੇ ਹੋ ਜਿਹੜੇ ਕਿ ਸਿੰਗਰ ਦੇ ਘਰ ਜਿਹੜੀਆਂ ਗੋਲੀਆਂ ਚੱਲੀਆਂ ਨੇ ਤੁਹਾਡੇ। ਦੇਖ ਸਕਦੇ ਹੋ ਕਿ ਹਾਲਾਤ
ਸਰ, ਮੌਕੇ ਦੇ ਐਸਓ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਮਾਮਲਾ ਕੀ ਹੈ ਸਰ, ਦੱਸਿਓ।
ਹਾਂਜੀ।
ਹਾਂਜੀ, ਵੈਰੀਫਾਈ।
ਸਰ, ਵੈਸੇ ਕੰਪਲੇਂਟ ਕੀ ਦੱਸੀ? ਕੰਪਲੇਂਟ ਦੱਸ ਲਓ ਮਾੜੀ, ਕੀ ਇਹਦਾ ਮਾਮਲਾ?
ਹੁਣ ਇਤਲਾਹ ਮਿਲੀ ਫਾਇਰ ਹੋਣ ਤੋਂ ਦੀ, ਮੌਕਾ ਦੇਖਣ ਡਿਆ।
ਅੱਛਾ।
ਹਾਂਜੀ ਐਸਐਚਓ ਸਾਹਿਬ, ਕਿੰਨੇ ਰੌਂਦ ਫਾਇਰ ਹੋਏ ਆ?
ਵੈਰੀਫਾਈ ਕਰਦੇ, ਵੈਰੀਫਾਈ ਕਰਦੇ।
ਨਹੀਂ, ਵੈਰੀਫਾਈ ਤੇ ਕਰ ਰਹੇ ਹੋ, ਕੀ ਕੰਪਲੇਂਟ ਦਿੱਤੀ ਪਾਰਟੀ ਨੇ?
ਅਜੇ ਕੋਈ ਕੰਪਲੇਂਟ ਨਹੀਂ ਸਰ, ਇਨਫੋਰਮੇਸ਼ਨ ਮਿਲੀ ਹੈ ਸਰ।
ਕਿੰਨੇ ਰੌਂਦ ਫਾਇਰ ਹੋਏ, ਕਦੋਂ ਹੋਇਆ?
ਅਜੇ ਵੈਰੀਫਾਈ ਕਰ ਰਹੇ।
ਥੋੜਾ ਜਿਹਾ ਦੱਸੋ ਨਾ ਬਰੀਫ।
ਕੋਈ ਗਿਣਤੀ ਨਹੀਂ।
ਹਾਂਜੀ।
ਕੋਈ ਗਿਣਤੀ ਨਹੀਂ, ਦੇਖਣ ਮੁਤਾਬਕ ਇੱਕ ਦੋ।
ਨਹੀਂ, ਗਿਣਤੀ ਨਹੀਂ, ਮੈਂ ਕਿਹਾ ਰੌਂਦ ਫਾਇਰ ਹੋਇਆ ਤੇ
ਅਜੇ ਮੈਂ ਵੈਰੀਫਾਈ ਕਰਾਂਗਾ ਤਾਂ ਦੱਸਾਂਗਾ।
ਨਹੀਂ, ਇੱਥੇ ਗੋਲੀ ਚੱਲੀ ਸਰ?
ਹਾਂਜੀ, ਇਨਫੋਰਮੇਸ਼ਨ ਮਿਲੀ ਹੈ।
ਚੱਲਣ ਦੀ ਇਨਫੋਰਮੇਸ਼ਨ।
ਵੈਰੀਫਾਈ ਕਰ ਰਹੇ ਹਾਂ, ਉਸ ਤੋਂ ਬਾਅਦ ਦੱਸਾਂ ਕੀ ਬਣਿਆ।
ਕੈਮਰੇ ਵਗੈਰਾ ਚੈੱਕ ਕੀਤੇ ਸਰ ਇਲਾਕੇ ਦੇ?
ਮੈਨੂੰ ਚੈੱਕ ਕਰ ਲਏ ਆ ਜੀ, ਕਰਾਂਗੇ ਤਾਂ ਦੱਸਾਂਗੇ।
ਹਾਂਜੀ ਦੀਦੀ, ਕੀ ਕਹਿੰਦੇ ਤੁਸੀਂ?
ਤੇ ਸਾਹਿਲ।
ਇਹ ਵਾਲੇ ਕਹਿੰਦੇ ਸਾਨੂੰ ਵੀ ਪਤਾ ਹੈ ਜਦੋਂ ਹੋਇਆ।
ਇਹ ਅਜੇ ਵੈਰੀਫਾਈ ਕਰਨ ਡਿਆ, ਪੁੱਛ ਗਿੱਛ ਕਰਨ ਡਿਆ। ਅਜੇ ਤਾਂ ਤੁਸੀਂ ਆਪਣੇ ਹੀ ਕਰਦੇ, ਸਾਨੂੰ ਕਰਨ ਦੇ ਆਪਣਾ ਕੰਮ।
ਕਰੋ, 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 ਕਰੋ। ਹਾਂਜੀ ਦੀਦੀ, ਕੀ ਕਹਿੰਦੇ ਤੁਸੀਂ?
ਬੇਟਾ ਹੀ ਕਰੇਗਾ ਹੁਣ ਜੋ ਕਰਨਾ, ਪਲੀਜ਼।
ਠੀਕ ਹੈ ਦੋਸਤੋ, ਦੇਖ ਸਕਦੇ ਹੋ ਤੇ ਫਾਈ ਫਾਈ ਕਰਦੇ ਪਏ, ਦੇਖ ਸਕਦੇ ਹੋ। ਇਹ ਸਿੱਧੀਆਂ ਤਸਵੀਰਾਂ Jalandhar Mail TV ਦੇ ਉੱਤੇ। ਬੂਟਾ ਪਿੰਡ ਦੇ ਅੰਦਰ ਗੋਲੀਆਂ ਚੱਲ ਪਈ ਆ, ਦੇਖ ਸਕਦੇ ਹੋ, ਦੇਖ ਸਕਦੇ ਹੋ ਗੈਂਗਸਟਰ ਦਾ ਮਾਹੌਲ ਬਣਿਆ ਪਿਆ, ਦੇਖ ਸਕਦੇ ਹੋ ਬੂਟਾ ਪਿੰਡ ਦੇ ਵਿੱਚ। ਇਹ ਸਿੱਧੀਆਂ ਤਸਵੀਰਾਂ Jalandhar Mail TV ਦੇ ਉੱਤੇ ਦੋਸਤੋ, ਦੇਖ ਸਕਦੇ ਹੋ। ਬਾਕੀ ਨਵੀਂ ਕੋਈ ਅਪਡੇਟ ਜਰੂਰ ਲਾਈਵ ਆ ਕੇ ਦੱਸਾਂਗੇ। ਬਹੁਤ ਧੰਨਵਾਦ ਸਾਡੇ ਚੈਨਲ ਨਾਲ ਜੁੜੇ ਰਹਿਣ ਦਾ। Jalandhar Mail TV ਨਾਲ ਦੱਸ ਦਈਏ।
ਜਿਹੜੀਆਂ ਗੋਲੀਆਂ ਚੱਲ ਚੁੱਕੀਆਂ, ਤੁਹਾਨੂੰ ਦੱਸ ਦਈਏ ਕਿ ਕੋਈ ਵੀ ਜਾਨੀ
ਬਹੁਤ ਧੰਨਵਾਦ। ਸਾਡੇ ਵੱਧ ਤੋਂ ਵੱਧ ਪੇਜ ਨੂੰ ਫੋਲੋ ਕਰੋ, ਕਮੈਂਟ ਜ਼ਰੂਰ ਰਾਏ ਦਿਓ। ਨਵੀਂ ਅਪਡੇਟ ਜ਼ਰੂਰ ਲਾਈਵ ਆ ਕੇ ਦੱਸਾਂਗੇ। ਬਹੁਤ ਧੰਨਵਾਦ। ਬਾਕੀ ਸਾਡਾ ਚੈਨਲ ਕੋਈ ਚੀਜ਼ ਦੀ ਪੁਸ਼ਟੀ ਨਹੀਂ ਕਰਦਾ ਪਿਆ, ਦੂਜਾ ਪੱਖ ਦੇਣਾ ਚਾਹੁੰਦੇ।